ਹਾਂਜੀ, ਗੱਲ ਕਰਦੇ ਹਾਂ Matt Te Parda ਵੀਡੀਓ ਬਾਰੇ। ਸੋ ਵੀਡੀਓ ਵਿੱਚ ਜਦੋਂ ਸੋਨੂ ਤੇ ਜੀਤਾ ਵਿੱਕੀ ਨੂੰ ਮਿਲਣ ਤੋਂ ਬਾਅਦ ਘਰੇ ਪਹੁੰਚਦੇ ਆ ਤੇ ਸੋਨੂ ਨੂੰ ਬਹੁਤ ਜ਼ਿਆਦਾ ਆਉਂਦਾ ਏ ਗੁੱਸਾ, ਕਿਉਂਕਿ ਉਹ ਵਿੱਕੀ ਨੂੰ ਜਦੋਂ ਵੇਖਦਾ ਏ ਤੇ ਉਸਨੂੰ ਚੜ੍ਹਦਾ ਏ ਗੁੱਸਾ। ਉਹ ਵਿੱਕੀ ਨੂੰ ਇਹ ਕਹਿੰਦਾ ਏ ਕਿ ਮੈਂ ਤੈਨੂੰ ਵੇਖਣਾ ਵੀ ਨਹੀਂ ਚਾਹੁੰਦਾ, ਪਰ ਤੂੰ ਫਿਰ ਮੇਰੇ ਮੱਥੇ ਲੱਗ ਜਾਂਦਾ ਏ। ਕਿਉਂਕਿ ਜਦ ਰੈਸਟੋਰੈਂਟ ਵਿੱਚ ਉਹ ਖਾਣਾ ਖਾਣ ਲਈ ਪਹੁੰਚਦੇ ਆ ਤੇ ਉੱਥੇ ਹੀ ਵਿੱਕੀ ਉਸੇ ਰੈਸਟੋਰੈਂਟ ਵਿੱਚ ਜੋਬ ਕਰ ਰਿਹਾ ਹੁੰਦਾ ਏ, ਜਿਸ ਕਰਕੇ ਵਿੱਕੀ ਦੀ ਜੋਬ ਵੀ ਚਲੀ ਜਾਂਦੀ ਆ। ਪਰ ਜੀਤਾ ਤੇ ਸੋਨੂ ਜਦ ਖਾਣਾ ਖਾਣ ਲਈ ਬੈਠੇ ਹੁੰਦੇ ਆ ਤੇ ਵਿੱਕੀ ਆਰਡਰ ਲੈਣ ਲਈ ਆਉਂਦਾ ਏ। ਉਸਨੂੰ ਵੇਖ ਕੇ ਸੋਨੂ ਨੂੰ ਕਾਫੀ ਗੁੱਸਾ ਚੜ੍ਹਦਾ ਏ ਤੇ ਉਹ ਉੱਥੋਂ ਉੱਠ ਕੇ ਚਲਾ ਜਾਂਦਾ ਏ, ਜਿਸ ਕਰਕੇ ਵਿੱਕੀ ਦਾ ਮਾਲਕ ਇਹ ਕਹਿੰਦਾ ਏ ਕਿ ਤੇਰੇ ਕਰਕੇ ਅੱਜ ਮੇਰੇ ਗਾਹਕ ਉੱਠ ਕੇ ਚਲੇ ਗਏ ਆ ਤੇ ਤੂੰ ਹੀ ਇਸ ਦਾ ਕਸੂਰਵਾਰ ਏ। ਇਹ ਕਹਿ ਕੇ ਉਹ ਵਿੱਕੀ ਨੂੰ ਜੋਬ ਤੋਂ ਕੱਢ ਦਿੰਦਾ ਏ। ਪਰ ਇਸ ਵਿੱਚ ਵਿੱਕੀ ਦੀ ਕੋਈ ਗਲਤੀ ਨਹੀਂ ਹੁੰਦੀ, ਕਿਉਂਕਿ ਵਿੱਕੀ ਤਾਂ ਉੱਥੇ ਕੰਮ ਕਰ ਰਿਹਾ ਏ ਤੇ ਉੱਥੇ ਬਹੁਤ ਜ਼ਿਆਦਾ ਰੈਸਟੋਰੈਂਟ ਵਿੱਚ ਲੋਕ ਖਾਣਾ ਖਾਣ ਆ ਸਕਦੇ ਆ। ਸੋ ਸੋਨੂ ਜੀਤਾ ਨੂੰ ਵੀ ਇਹ ਨਹੀਂ ਪਤਾ ਸੀ ਕਿ ਵਿੱਕੀ ਇੱਥੇ ਕੰਮ ਕਰਦਾ ਏ। ਅਚਾਨਕ ਇਹਨਾਂ ਦੇ ਆਪਸ ਵਿੱਚ ਜਦ ਟੱਕਰੇ ਹੁੰਦੇ ਆ ਤੇ ਉੱਥੋਂ ਹੀ ਵਿੱਕੀ ਦੀ ਜੋਬ ਚਲੀ ਜਾਂਦੀ ਆ ਤੇ ਸੋਨੂ ਨੂੰ ਗੁੱਸਾ ਆ ਜਾਂਦਾ ਏ। ਘਰ ਜਾ ਕੇ ਸੋਨੂ ਕਾਫੀ ਕਲੇਸ਼ ਕਰਦਾ ਏ ਤੇ ਇਹ ਕਹਿੰਦਾ ਏ ਕਿ ਮੈਨੂੰ ਬਹੁਤ ਇਹਨਾਂ ਵੱਲ ਵੇਖ ਕੇ ਗੁੱਸਾ ਚੜ੍ਹਦਾ ਏ। ਤੇ ਉਸਦੀ ਮੰਮੀ ਉੱਥੇ ਹੀ ਇਹ ਚਾਹੁੰਦੀ ਆ ਕਿ ਮੈਂ ਪ੍ਰੀਤ ਨੂੰ ਮਿਲਾਂ, ਪਰ ਉੱਥੇ ਸੋਨੂ ਦੇ ਗੁੱਸੇ ਵੱਲ ਵੇਖ ਕੇ ਉਹ ਚੁੱਪ ਕਰ ਜਾਂਦੀ ਆ। ਉਹ ਜੀਤਾ ਨੂੰ ਇਹ ਕਹਿੰਦੀ ਆ ਕਿ ਮੈਂ ਤਾਂ ਇਸਦੇ ਨਾਲ ਪ੍ਰੀਤ ਨੂੰ ਮਿਲਣ ਬਾਰੇ ਗੱਲ ਕਰਨੀ ਚਾਹੁੰਦੀ ਸੀ, ਪਰ ਇਹ ਤਾਂ ਵਿੱਕੀ ਨੂੰ ਵੇਖਣਾ ਵੀ ਨਹੀਂ ਚਾਹੁੰਦਾ ਤੇ ਮੈਂ ਕਿੱਦਾਂ ਪ੍ਰੀਤ ਨੂੰ ਮਿਲਿਆ ਕਰਾਂਗੀ। ਕਿਉਂਕਿ ਪ੍ਰੀਤ ਦੀ ਮੰਮੀ ਨੂੰ ਕਾਫੀ ਖਿੱਚ ਪੈਂਦੀ ਆ ਪ੍ਰੀਤ ਦੀ। ਉਹ ਪ੍ਰੀਤ ਦੇ ਹਾਲਾਤ ਵੇਖਣ ਤੋਂ ਬਾਅਦ ਉਸ ਦਿਨ ਤੋਂ ਹੀ ਪ੍ਰੀਤ ਦੀ ਮੰਮੀ ਕਾਫੀ ਟੈਨਸ਼ਨ ਵਿੱਚ ਰਹਿੰਦੀ ਆ ਤੇ ਉਹ ਚਾਹੁੰਦੀ ਆ ਕਿ ਚੱਲ ਥੋੜ੍ਹਾ ਬਹੁਤ ਪ੍ਰੀਤ ਨਾਲ ਸਾਡਾ ਮੇਲ ਮਿਲਾਪ ਹੋ ਜਾਵੇ ਤਾਂ ਜੋ ਪ੍ਰੀਤ ਵੀ ਸੁਖੀ ਵਸੇ। ਪਰ ਉੱਥੇ ਸੋਨੂ ਇਸ ਗੱਲ ਨੂੰ ਮੰਨਣ ਲਈ ਕਦੇ ਵੀ ਤਿਆਰ ਨਹੀਂ ਹੋਵੇਗਾ, ਕਿਉਂਕਿ ਸੋਨੂ ਦੇ ਦਿਮਾਗ ਵਿੱਚ ਤਾਂ ਉਹਦੇ ਲਈ ਨਫ਼ਰਤ ਭਰੀ ਹੋਈ ਆ। ਉਹ ਤਾਂ ਉਸਨੂੰ ਇਹ ਸੋਚਦਾ ਹੈ ਕਿ ਮੇਰੇ ਲਈ ਮਰ ਚੁੱਕੀ ਆ। ਇਸ ਕਰਕੇ ਸੋਨੂ ਪ੍ਰੀਤ ਦਾ ਘਰ ਵਿੱਚ ਨਾਂ ਵੀ ਨਹੀਂ ਲੈਣਾ ਚਾਹੁੰਦਾ ਤੇ ਜਦ ਉਹ ਵਿੱਕੀ ਨੂੰ ਮਿਲਦਾ ਹੈ ਤੇ ਉੱਥੇ ਹੀ ਉਹਨੂੰ ਕਾਫੀ ਗੁੱਸਾ ਆਉਂਦਾ ਹੈ। ਰੈਸਟੋਰੈਂਟ ਵਿੱਚ ਹੋਣ ਕਰਕੇ ਉਹ ਲੜਾਈ ਜ਼ਿਆਦਾ ਨਹੀਂ ਕਰਦਾ, ਪਰ ਰਸਤੇ ਵਿੱਚ ਉਹ ਜੀਤਾ ਨੂੰ ਇਹ ਕਹਿੰਦਾ ਹੈ ਕਿ ਜੇ ਕੋਈ ਹੋਰ ਥਾਂ 'ਤੇ ਖੜ੍ਹਾ ਹੁੰਦਾ ਤਾਂ ਮੈਂ ਇਸ ਨੂੰ ਛੱਡਣਾ ਨਹੀਂ ਸੀ। ਤੇ ਉੱਧਰ ਵਿੱਕੀ ਸਾਰਾ ਬਲੇਮ ਪ੍ਰੀਤ ਦੇ ਉੱਤੇ ਹੀ ਲਗਾ ਦਿੰਦਾ ਏ ਤੇ ਇਹ ਕਹਿੰਦਾ ਏ ਕਿ ਤੇਰੇ ਭਰਾ ਦੀ ਵਜ੍ਹਾ ਕਰਕੇ ਅੱਜ ਮੈਨੂੰ ਜੋਬ ਤੋਂ ਕੱਢ ਦਿੱਤਾ। ਤੇ ਉੱਥੇ ਨਾਲ ਹੀ ਪ੍ਰੀਤ ਦੀ ਸੱਸ ਵੀ ਗਾਲਾਂ ਕੱਢਣ ਲੱਗ ਜਾਂਦੀ ਆ ਤੇ ਇਹ ਕਹਿੰਦੀ ਆ ਕਿ ਜੇਕਰ ਖਾਣਾ ਖਾਣ ਆਏ ਸੀ, ਖਾ ਕੇ ਦਫਾ ਹੋ ਜਾਂਦੇ, ਮੇਰੇ ਪੁੱਤ ਦੀ ਜੋਬ ਨੂੰ ਕਿਉਂ ਖਰਾਬ ਕੀਤਾ। ਉਹ ਇਹ ਕਹਿੰਦੀ ਆ ਕਿ ਇਹਨਾਂ ਨੇ ਜਾਣ ਬੁੱਝ ਕੇ ਹੀ ਇਹ ਸਾਰਾ ਕੁਝ ਕੀਤਾ ਏ। ਉਹ ਉਸਦੀ ਭਰਜਾਈ ਨੂੰ ਗਾਲਾਂ ਕੱਢਦੀ ਹੋਈ ਇਹ ਕਹਿੰਦੀ ਆ ਕਿ ਉਸਦੀਆਂ ਚਾਰ ਅੱਖਾਂ ਨੇ, ਉਸਨੇ ਵੇਖ ਲਿਆ ਹੋਣਾ ਏ ਵਿੱਕੀ ਨੂੰ ਇੱਥੇ ਜੋਬ ਕਰਦੇ, ਇਸ ਲਈ ਹੀ ਉੱਥੇ ਲੈ ਕੇ ਗਈ ਆਪਣੇ ਘਰ ਵਾਲੇ ਨੂੰ ਤੇ ਉੱਥੋਂ ਕੰਮ ਤੋਂ ਕਢਾ ਦਿੱਤਾ।
ਸੋ ਇਹ ਸਾਰੀਆਂ ਗੱਲਾਂ ਪ੍ਰੀਤ ਸੁਣ ਕੇ ਬਹੁਤ ਦੁਖੀ ਹੁੰਦੀ ਆ। ਸੋ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ।